ਅੱਜ ਅਸੀਂ ਰੇਲਵੇ ਸਟੇਸ਼ਨ ਦੀ ਚੈਕਿੰਗ ਕਰ ਰਹੇ ਹਾਂ। ਅਸੀਂ ਸਬ ਡਿਵੀਜ਼ਨ ਦੀ ਸਾਰੀ ਫੋਰਸ ਲੈ ਕੇ, ਦੋਨੇ ਐਸਐਚਓ ਸਾਹਿਬਾਨ, ਇੰਸਪੈਕਟਰ ਕਸ਼ਮੀਰ ਸਿੰਘ ਸਿਟੀ ਵਨ ਦੇ ਐਸਐਚਓ, ਇੰਸਪੈਕਟਰ ਮਨਪ੍ਰੀਤ ਸਿੰਘ ਸਿਟੀ ਦੇ ਐਸਐਚਓ ਅਤੇ ਇੰਚਾਰਜ ਪੀਸੀਆਰ ਜੋਗਿੰਦਰ ਸਿੰਘ ਜੀ ਤੇ ਨਾਲ ਸਾਡੇ ਲੇਡੀ ਅਫਸਰਸ, ਸਾਰਿਆਂ ਨੂੰ ਲੈ ਕੇ ਅਸੀਂ ਰੇਲਵੇ ਸਟੇਸ਼ਨ ਦੀ ਚੈਕਿੰਗ ਕੀਤੀ ਹੈ। ਆਉਣ ਵਾਲੇ ਦਿਨਾਂ 'ਚ ਵੀ ਇਹਨੂੰ ਅਸੀਂ ਰੈਗੂਲਰ ਤੌਰ ਤੇ ਇਨਸ਼ੋਰ ਕਰਾਂਗੇ ਤਾਂ ਜੋ ਕੋਈ ਵੀ ਸ਼ਰਾਰਤੀ ਜਿਹੜਾ ਵਿਅਕਤੀ ਹੈ, ਕਿਸੇ ਸ਼ਰਾਰਤ ਨੂੰ ਅੰਜਾਮ ਨਾ ਦੇ ਸਕੇ।
ਕੀ ਚੈਕਿੰਗ ਕੀਤੀ ਹੈ, ਕੁਝ ਸਾਹਮਣੇ ਆਇਆ?
ਨਹੀਂ, ਜਿੰਨੀ ਵੀ ਕੋਈ ਲੱਗੇ ਚੈੱਕ ਕੀਤਾ ਜਾਂ ਹੋਰ ਕੀਤਾ, ਉਹਦੇ 'ਚ ਕੋਈ ਸਾਨੂੰ ਸ਼ੱਕੀ ਵਸਤੂ ਤਾਂ ਨਹੀਂ ਮਿਲੀ, ਲੇਕਿਨ ਇੱਕ ਵਿਅਕਤੀ ਸ਼ੱਕੀ ਜ਼ਰੂਰ ਮਿਲਿਆ। ਉਹਨੂੰ ਅਸੀਂ ਡਿਟੇਨ ਕਰਕੇ ਅ, ਉਹਦੀ ਡੂੰਘਾਈ ਨਾਲ ਜਾਂਚ ਕਰਾਂਗੇ।
Jan Hetaishi, टीआरपी नहीं, भरोसा आपका।
ਦਿਵਾਲੀ ਦੇ ਤਿਉਹਾਰ ਦੇ ਮੱਦੇ ਨਜ਼ਰ ਅੱਜ ਸੰਗਰੂਰ ਪੁਲਿਸ ਵੱਲੋਂ ਸੰਗਰੂਰ ਦੇ ਰੇਲਵੇ ਸਟੇਸ਼ਨ ਦੇ ਉੱਪਰ ਚੈਕਿੰਗ ਕੀਤੀ ਜਾ ਰਹੀ ਹੈ। ਜੋ ਇੱਥੇ ਮੁਸਾਫਿਰ ਹਨ, ਉਹਨਾਂ ਦੇ ਸਮਾਨ ਨੂੰ ਅੱਛੀ ਤਰ੍ਹਾਂ ਚੈੱਕ ਕੀਤਾ ਜਾ ਰਿਹਾ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜਾਵੇ। ਸਾਡੇ ਨਾਲ ਡੀਐਸਪੀ ਆਰ ਸੁਖਦੇਵ ਸਿੰਘ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਕਹਿਣਾ ਚਾਹੋਗੇ ਜੋ ਅੱਜ ਦੀ ਚੈਕਿੰਗ ਕੀਤੀ ਜਾ ਰਹੀ ਹੈ?
ਸਭ ਤੋਂ ਪਹਿਲਾਂ ਤਾਂ ਮੈਂ ਸੰਗਰੂਰ ਨਿਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦੇਣਾ ਕਿ ਪਿਛਲੇ ਦਿਨਾਂ 'ਚ ਪਹਿਲਾਂ ਨਵਰਾਤਰਿਆਂ ਦਾ, ਦੁਸ਼ਹਿਰੇ ਦਾ ਪ੍ਰੋਗਰਾਮ ਬੜਾ ਸ਼ਾਂਤਮਈ ਢੰਗ ਨਾਲ ਆਪਾਂ ਮਨਾਇਆ। ਦੋ ਦਿਨ ਪਹਿਲਾਂ ਭਗਵਾਨ ਬਾਲਮੀਕੀ ਜੀ ਦਾ ਜਨਮ ਦਿਹਾੜਾ ਬੜੇ ਸੁਚੱਜੇ ਢੰਗ ਨਾਲ ਆਪਾਂ ਮਨਾਇਆ। ਤਾਂ ਹੁਣ ਅੱਗੇ ਅਜੇ ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ, ਦੀਵਾਲੀ ਆਉਣ ਵਾਲੀ ਹੈ, ਉਹਦੇ ਤਹਿਤ ਬਾਜ਼ਾਰਾਂ 'ਚ ਅੱਛੀ ਰੌਣਕ ਹੈ, ਲੋਕੀ ਖਰੀਦੋ ਫਰੋਖਤ ਕਰਨ ਵਾਸਤੇ ਅ, ਬਹੁਤ ਨਿਕਲ ਰਹੇ ਨੇ। ਤਾਂ ਇਸ ਸਾਰੇ ਦੇ ਚਲਦੇ ਅ, ਪੁਲਿਸ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਅਸੀਂ ਨਾਗਰਿਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਈਏ। ਇਸ ਲਈ ਸਾਨੂੰ ਸਾਡੇ ਐਸਐਸਪੀ ਸਾਹਿਬ ਸ਼੍ਰੀ ਸਰਤਾਜ ਸਿੰਘ ਚਾਹਲ, ਐਸਐਸਪੀ ਸੰਗਰੂਰ ਵੱਲੋਂ ਸਖਤ ਹਦਾਇਤ ਕੀਤੀ ਗਈ ਹੈ। ਵੱਖ-ਵੱਖ ਅਸੀਂ ਸੁਰੱਖਿਆ ਦੇ ਇੰਤਜ਼ਾਮ ਕੀਤੇ ਹੋਏ ਨੇ, ਜਿਹਦੇ 'ਚ ਨਾਕਾਬੰਦੀਆਂ, ਗਸ਼ਤਾਂ ਅਤੇ ਅ, ਖਾਸ ਜਗ੍ਹਾ ਦੀ ਚੈਕਿੰਗ ਦੇ ਆਪਰੇਸ਼ਨ ਅਸੀਂ ਕਰ ਰਹੇ ਹਾਂ। ਅ, ਇਹਦੇ ਚੱਲਦੇ ਅੱਜ ਅਸੀਂ ਰੇਲਵੇ ਸਟੇਸ਼ਨ ਦੀ ਚੈਕਿੰਗ ਕਰ ਰਹੇ ਹਾਂ। ਅਸੀਂ ਸਬ ਡਿਵੀਜ਼ਨ ਦੀ ਸਾਰੀ ਫੋਰਸ ਲੈ ਕੇ, ਦੋਨੇ ਐਸਐਚਓ ਸਾਹਿਬਾਨ, ਇੰਸਪੈਕਟਰ ਕਸ਼ਮੀਰ ਸਿੰਘ ਸਿਟੀ ਵਨ ਦੇ ਐਸਐਚਓ, ਇੰਸਪੈਕਟਰ ਮਨਪ੍ਰੀਤ ਸਿੰਘ ਸਿਟੀ ਦੇ ਐਸਐਚਓ ਅਤੇ ਇੰਚਾਰਜ ਪੀਸੀਆਰ ਜੋਗਿੰਦਰ ਸਿੰਘ ਜੀ ਤੇ ਨਾਲ ਸਾਡੇ ਲੇਡੀ ਅਫਸਰਸ, ਸਾਰਿਆਂ ਨੂੰ ਲੈ ਕੇ ਅਸੀਂ ਰੇਲਵੇ ਸਟੇਸ਼ਨ ਦੀ ਚੈਕਿੰਗ ਕੀਤੀ ਹੈ ਤੇ ਜਿੰਨੀਆਂ ਵੀ ਟ੍ਰੇਨਾਂ ਆ ਰਹੀਆਂ ਨੇ, ਸਾਰਿਆਂ ਦੀ ਅਸੀਂ ਚੈਕਿੰਗ ਕਰਾਂਗੇ। ਆਉਣ ਵਾਲੇ ਦਿਨਾਂ 'ਚ ਵੀ ਇਹਨੂੰ ਅਸੀਂ ਰੈਗੂਲਰ ਤੌਰ ਤੇ ਇਨਸ਼ੋਰ ਕਰਾਂਗੇ ਤਾਂ ਜੋ ਕੋਈ ਵੀ ਸ਼ਰਾਰਤੀ ਜਿਹੜਾ ਵਿਅਕਤੀ ਹੈ, ਕਿਸੇ ਸ਼ਰਾਰਤ ਨੂੰ ਅੰਜਾਮ ਨਾ ਦੇ ਸਕੇ।
ਸਰ, ਕਿੰਨੇ ਪੁਲਿਸ ਮੁਲਾਜ਼ਮ ਨੇ?
ਅੱਜ ਸਾਡੇ ਕੋਲ ਦੋ ਥਾਣਿਆਂ ਦੀ ਮੁਕੰਮਲ ਫੋਰਸ ਹੈ, ਪੰਜਾਹ ਦੇ ਕਰੀਬ ਮੁਲਾਜ਼ਮ ਸਾਡੇ ਨੇ, ਇਸ ਤੋਂ ਇਲਾਵਾ ਜੀਆਰਪੀ ਦੀ ਫੋਰਸ ਸਾਡੇ ਨਾਲ।
ਤੁਸੀਂ ਚੈਕਿੰਗ ਕੀਤੀ ਹੈ, ਕੁਝ ਸਾਹਮਣੇ ਆਇਆ?
ਨਹੀਂ, ਜਿੰਨੀ ਵੀ ਕੋਈ ਲੱਗੇ ਚੈੱਕ ਕੀਤਾ ਜਾਂ ਹੋਰ ਕੀਤਾ, ਉਹਦੇ 'ਚ ਕੋਈ ਸਾਨੂੰ ਸ਼ੱਕੀ ਵਸਤੂ ਤਾਂ ਨਹੀਂ ਮਿਲੀ, ਲੇਕਿਨ ਇੱਕ ਵਿਅਕਤੀ ਸ਼ੱਕੀ ਜ਼ਰੂਰ ਮਿਲਿਆ, ਉਹਨੂੰ ਅਸੀਂ ਡਿਟੇਨ ਕਰਕੇ ਅ, ਉਹਦੀ ਡੂੰਘਾਈ ਨਾਲ ਜਾਂਚ ਕਰਾਂਗੇ।
ਸਰ, ਹਰ ਬੰਦੇ ਦੀ ਚੈਕਿੰਗ ਹੋ ਰਹੀ ਹੈ ਜਾਂ ਸ਼ੱਕੀ ਵਿਅਕਤੀ ਦੇ ਜ਼ਿਆਦਾਤਰ ਫੋਕਸ ਰਹਿੰਦਾ ਜੀ?
ਨਹੀਂ, ਅਸੀਂ ਚਲੋ ਅ, ਅ, ਜਿਹੜੀ ਪੁਲਿਸ ਦੀ ਟ੍ਰੇਨਿੰਗ ਹੈ ਨਾ, ਉਸ ਚੀਜ਼ ਵਾਸਤੇ ਸਪੈਸ਼ਲਾਈਜ਼ਡ ਹੁੰਦੀ ਹੈ ਕਿ ਜਿਹੜਾ ਸ਼ੱਕੀ ਵਿਅਕਤੀ ਹੈ ਉਹਦੀ ਮੂਵਮੈਂਟ ਤੋਂ ਪਤਾ ਲੱਗ ਜਾਂਦਾ ਜਾਂ ਉਹਦੀ ਨਕਲੋ ਹਰਕਤ ਤੋਂ ਪਤਾ ਲੱਗ ਜਾਂਦਾ। ਸਾਡਾ ਚੈਕਿੰਗ ਦੌਰਾਨ ਇਹ ਫੋਕਸ ਰਹਿੰਦਾ ਹੈ ਕਿ ਆਮ ਸ਼ਹਿਰੀ ਨੂੰ ਕਿਸੇ ਤਰੀਕੇ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਅ, ਰੇਲਵੇ ਸਟੇਸ਼ਨ ਤੋਂ ਇਲਾਵਾ ਹੋਰ ਕਿੱਥੇ ਦੇ ਨਾਕੇ ਹੋਣਗੇ ਆਪਣੇ?
ਨਾਕੇ ਬਾਜ਼ਾਰ 'ਚ ਸਾਰੇ ਭੀੜ ਭੜੱਕੇ ਵਾਲੇ ਏਰੀਏ 'ਚ ਅਸੀਂ ਗਸ਼ਤ ਲਾਈ ਹੋਈ ਹੈ ਤੇ ਆਊਟਰ ਅਸੀਂ ਨਾਕਾਬੰਦੀਆਂ ਕਰਵਾ ਰਹੇ ਹਾਂ।
ਕੀ ਸੰਦੇਸ਼ ਦੇਣਾ ਚਾਹੋਗੇ ਸਾਰਿਆਂ ਨੂੰ?
ਸਾਰੇ ਸ਼ਹਿਰੀਆਂ ਨੂੰ ਮੇਰਾ ਦਿਵਾਲੀ ਦੇ ਚਲਦੇ ਇਹੀ ਬੇਨਤੀ ਹੈ ਕਿ ਆਪਾਂ ਤਿਉਹਾਰ ਨੂੰ ਅਮਨ ਸ਼ਾਂਤੀ ਨਾਲ ਮਨਾਈਏ, ਪ੍ਰਦੂਸ਼ਣ ਰਹਿਤ ਮਨਾਈਏ ਅਤੇ ਜਿੰਨੇ ਵੀ ਆਪਣੇ ਅ, ਅ, ਸ਼ਹਿਰੀਆਂ ਨੇ ਉਹਨਾਂ ਸੁਰੱਖਿਅਤ ਤਰੀਕੇ ਨਾਲ, ਖਾਸ ਤੌਰ ਤੇ ਬੱਚਿਆਂ ਦਾ ਧਿਆਨ ਰੱਖਿਆ ਜਾਵੇ ਤਾਂ ਪਟਾਕੇ ਨਾਲ ਜਾਂ ਕਿਸੇ ਨੂੰ ਕਿਸੇ ਤਰੀਕੇ ਦਾ ਕੋਈ ਨੁਕਸਾਨ ਨਾ ਹੋਵੇ।
ਜੀ ਬਿਲਕੁਲ, ਸਰ ਡਿਪਟੀ ਸਾਹਿਬ ਜਿਨ੍ਹਾਂ ਨੇ ਦੱਸਿਆ ਹੈ ਕਿ ਕਿਸ ਤਰ੍ਹਾਂ ਇਹਨਾਂ ਦੀ ਜੋ ਦੋ ਥਾਣੇ ਹਨ, ਇੱਥੇ ਜੋ ਦੋ ਥਾਣਿਆਂ ਦੀ ਪੁਲਿਸ ਹੈ ਜੀ, ਤਕਰੀਬਨ ਪੰਜਾਹ ਦੇ ਅ, ਕਰੀਬ ਸਾਰੇ ਮੁਲਾਜ਼ਮ ਇਹ ਇੱਥੇ ਚੈਕਿੰਗ ਕਰ ਰਹੇ ਹਨ ਅਤੇ ਇੱਕ ਵਿਅਕਤੀ ਨੂੰ ਉਹਨਾਂ ਨੇ ਡਿਟੇਨ ਕੀਤਾ ਜੋ ਕਿ ਸ਼ੱਕੀ ਸੀਗਾ, ਉਸ ਨੂੰ ਥਾਣੇ ਲੈ ਗਏ ਹਨ ਤੇ ਉਸ ਤੋਂ ਪੁੱਛਤਾਛ ਹੋਵੇਗੀ। ਜੇ ਕੋਈ ਸਾਹਮਣੇ ਆਇਆ ਤਾਂ ਉਹ ਵੀ ਪ੍ਰੈਸ ਨਾਲ ਸਾਂਝਾ ਕੀਤਾ ਜਾਵੇਗਾ। ਉੱਥੇ ਹੀ ਸੰਗਰੂਰ ਦੇ ਅਸੀਂ ਰੇਲਵੇ ਸਟੇਸ਼ਨ ਤੇ ਖੜੇ ਹਾਂ, ਜਿੱਥੇ ਕਿ ਇਹਨਾਂ ਨੇ ਅ, ਜੋ ਚੈਕਿੰਗ ਹੈ ਉਸ ਨੂੰ ਬੜੀ ਮੁਸਤੈਦੀ ਨਾਲ ਕੀਤਾ ਹੈ ਤੇ ਇਹਨਾਂ ਨੇ ਦੱਸਿਆ ਹੈ ਕਿ ਅ, ਸੰਗਰੂਰ ਦੇ ਜੋ ਭੀੜ ਭੜੱਕੇ ਵਾਲੇ ਇਲਾਕੇ ਹਨ, ਉੱਥੇ ਇਹਨਾਂ ਦੇ ਪੱਕੇ ਨਾਕੇ ਰਹਿਣਗੇ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜਾਵੇ। ਤਾਂ ਉੱਥੇ ਹੀ ਜੋ ਸੰਗਰੂਰ ਸ਼ਹਿਰ ਦੇ ਮੇਨ ਬਾਜ਼ਾਰ ਹਨ, ਅ, ਉੱਥੇ ਵੀ ਪੁਲਿਸ ਪਾਰਟੀ ਵੱਲੋਂ ਗਸ਼ਤ ਕੀਤੀ ਜਾਂਦੀ ਹੈ, ਅ, ਲਗਾਤਾਰ ਕੀਤੀ ਵੀ ਜਾਊਗੀ, ਪਹਿਲਾਂ ਵੀ ਕੀਤੀ ਜਾ ਰਹੀ ਹੈ। ਤੇ ਇਹ ਇਹਨਾਂ ਨੇ ਕਿਹਾ ਹੈ ਕਿ ਇਸ ਨੂੰ ਵੀ ਪੱਕਾ ਯਕੀਨੀ ਬਣਾਇਆ ਜਾਵੇਗਾ ਕਿ ਹਰ ਵਾਰ ਜੋ ਹੈ ਇੱਥੇ ਅ, ਜੋ ਖਾਸ ਕਰ ਰੇਲਵੇ ਸਟੇਸ਼ਨ ਤੇ ਬੱਸ ਅੱਡੇ ਹਨ, ਜਿੱਥੇ ਕਿ ਭੀੜ ਭੜੱਕਾ ਜ਼ਿਆਦਾ ਹੁੰਦਾ ਹੈ, ਉਹਨਾਂ ਸਟੇਸ਼ਨਾਂ ਦੇ ਉੱਪਰ ਜਾ ਕੇ ਚੈਕਿੰਗ ਕੀਤੀ ਜਾਵੇ ਅਤੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਵੀ ਜੋ ਦੀਵਾਲੀ ਹੈ ਉਸ ਨੂੰ ਅ, ਸਹੀ ਤਰੀਕੇ ਨਾਲ ਮਨਾਉਣ ਅਤੇ ਗ੍ਰੀਨ ਦੀਵਾਲੀ ਮਨਾਈ ਜਾਵੇ ਤੇ ਪਟਾਕਿਆਂ ਦੀ ਵਰਤੋਂ ਘੱਟ ਕੀਤੀ ਜਾਵੇ, ਕਿਉਂਕਿ ਪੋਲੂਸ਼ਨ ਹੈ ਉਹ ਵੀ ਲਗਾਤਾਰ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਤੇ ਡਿਪਟੀ ਸਾਹਿਬ ਨੇ ਕਿਹਾ ਹੈ ਕਿ ਹੁਣ ਹਾਲੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ, ਜਿਸ ਤਰ੍ਹਾਂ ਦੁਸਹਿਰਾ ਦੁਸਹਿਰੇ ਦੇ ਵਿੱਚ ਵੀ ਕੋਈ ਅਣਸੁਖਾਵੀਂ ਘਟਨਾ ਨਹੀਂ ਵਾਪਰੀ, ਪੁਲਿਸ ਨੇ ਬੜੀ ਮੁਸਤੈਦੀ ਨਾਲ ਆਪਣੀ ਡਿਊਟੀ ਨਿਭਾਈ ਹੈ, ਤਾਂ ਉਸੇ ਤਰ੍ਹਾਂ ਹੀ ਅੱਜ ਵੀ ਇਹ ਆਪਣੀ ਅ, ਡਿਊਟੀ ਨੂੰ ਬੜੀ ਮੁਸਤੈਦੀ ਨਾਲ ਨਿਭਾ ਰਹੇ ਹਨ ਅਤੇ ਇਹ ਯਕੀਨੀ ਬਣਾ ਰਹੇ ਹਨ ਕਿ ਕੋਈ ਵੀ ਅਣਸੁਖਾਵੀਂ ਘਟਨਾ ਹੈ ਜੋ ਦੀਵਾਲੀ ਵੇਲੇ ਜਾਂ ਉਸ ਤੋਂ ਪਹਿਲਾਂ ਕੋਈ ਵਾਪਰ ਨਾ ਸਕੇ। ਸੰਗਰੂਰ ਤੋਂ ਗੁਰਵਿੰਦਰ ਸਿੰਘ, Jan Hetaishi.